ਪੰਜਾਬ ਉਹਨਾਂ ਦੇ ਨਾਲ ਜਿੰਨੀਆਂ ਇਸ ਇਲਾਕੇ ਦੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਪਹੁੰਚ ਰਹੀਆਂ। ਸਾਡੇ ਬਹੁਤ ਹੀ ਸਤਿਕਾਰਯੋਗ ਰਮੇਸ਼ ਸ਼ਰਮਾ ਜੀ, ਸੀਨੀਅਰ ਪੱਤਰਕਾਰ ਭਾਈਚਾਰਾ, ਸੋ ਜਿੰਨਾ ਵੀ ਪਹੁੰਚੇ ਨੇ, ਔਰ ਭੱਟੀ ਸਾਹਿਬ ਦਾ ਵੀ ਧੰਨਵਾਦ, ਜ਼ਖਮੀ ਸਾਹਿਬ ਦਾ ਵੀ ਧੰਨਵਾਦ। ਸੋ ਸਾਰੇ ਮੀਡੀਆ ਦਾ ਵੱਡਾ ਰੋਲ ਅੱਜ ਇਸ ਖੇਡ ਮੈਦਾਨ ਦੇ ਵਿੱਚ। ਇੱਕ ਯਾਦਗਾਰੀ ਤਸਵੀਰ, ਯਾਦਗਾਰੀ ਪਲ, ਉਹ ਕੈਮਰੇ ਦੀ ਅੱਖ ਦੇ ਵਿੱਚ ਬੰਦ ਹੋ ਰਿਹਾ ਹੈ। ਤੇ ਯਾਦਗਾਰ ਦੀ ਸਾਂਭ ਕੇ ਰੱਖ ਲਓ ਫੋਟੋ ਇਕੱਠਿਆਂ ਦੀ। ਵਕਤ ਬੀਤਿਆ ਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ, ਕਿ ਵਕਤ ਬੀਤਿਆ ਸੀਸੇ ਕਦੇ ਦਿਖਾਉਂਦੇ ਨਹੀਂ ਹੁੰਦੇ। ਇੱਕ ਯਾਦਗਾਰੀ ਤਸਵੀਰ। ਧੰਨਵਾਦ ਕਰਾਂਗੇ ਜਿਨ੍ਹਾਂ ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ, ਸਾਡੇ ਸਤਨਾਮ ਸਿੰਘ ਜੀ ਮੈਨੇਜਰ ਡੇਰਾ ਬਾਬਾ ਨਾਨਕ, ਸੋ ਵਿਸ਼ੇਸ਼ ਤੌਰ ਤੇ ਧੰਨਵਾਦ। ਇਹ ਹਰਮਨ ਹੈ ਜਿਹੜਾ ਕਬੱਡੀ ਪਾ ਰਿਹਾ ਹੈ। ਇਹਨੂੰ ਸ਼ਿਕਾਰ ਮਾਸੀਆਂ ਵਾਲਾ ਕਹਿੰਦਾ ਕੋਈ, ਕੋਈ ਭਾਗੋ ਵਾਲੀਆ ਕਹਿੰਦਾ ਹੈ, ਕੋਈ ਨੰਗਲ ਵਾਲਾ ਕਹਿੰਦਾ ਹੈ। ਇਹ ਹਰਮਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਤੇ ਦੂਜੇ ਪਾਸੇ ਪਤੀਸਾ ਆਇਆ ਹੋਇਆ ਹੈ। ਔਰ ਮਾਣੇ ਚੱਕ ਦੀ ਧਰਤੀ ਦਾ ਮੇਰੇ ਵੀਰੋ, ਜਿਹਦਾ ਨਾਂ ਵੱਡਾ ਹੈ ਕਬੱਡੀ ਖੇਡ ਮੈਦਾਨ ਦੇ ਵਿੱਚ, ਕਦੇ ਵਿੱਕੀ ਭੂੰਡ ਦਾ ਜ਼ਿਕਰ ਹੁੰਦਾ ਹੈ, ਉਸਤਾਦਾਂ ਨੂੰ ਪਿਆਰ ਕਰਦੇ ਹੈ, ਪਰ ਸਾਹਮਣੇ ਕਦੇ ਸੱਜੇ ਕਦੇ ਖੱਬੇ ਮੁੰਡਾ ਵੱਧ ਕੇ ਪੱਟਾਂ ਤੇ ਥਾਪੀਆਂ ਮਾਰੇ, ਔਖੀ ਹੋ ਜੂ ਕੈਦ ਕੱਟਣੀ। ਕਾਰ ਮਾਸੀਆਂ ਵਾਲਾ ਆਓ ਮਾਰੀ ਆ ਸਾਲ। ਉਧਰ ਸੇਖਵਾਂ ਪੈਲਸ ਵਾਲੇ ਸਾਡੇ ਭਰਾ ਔਰ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਤੇ ਸੋਨੂ ਲੰਗਾਹ ਸਾਹਿਬ ਜੀ ਦੀ ਚੜ੍ਹਦੀ ਕਲਾ ਦੇ ਲਈ ਵੱਡੇ ਮਾਏ ਦੇ ਪਹੁੰਚੇ ਤੇ ਆਪਾਂ welcome ਜੀ ਆਇਆਂ ਆਖਾਂਗੇ। ਸਾਡੇ ਸੁਖਜਿੰਦਰ ਸਿੰਘ ਜੀ ਸੋਨੂ ਲੰਗਾਹ, ਉਸ ਭਰਾ ਦਾ ਪਹੁੰਚਣ ਤੇ ਵਿਸ਼ੇਸ਼ ਤੌਰ ਤੇ। ਆਹ ਸੀਪਾ ਆ ਗਿਆ ਹੈ। ਇਹਦਾ ਬੱਦੋਵਾਲ ਪਿੰਡ ਆ ਮੇਰੇ ਵੀਰੋ। ਬੱਬਾ ਰਹਿੰਦਾ ਅਮਰੀਕਾ ਦੇ ਵਿੱਚ, ਨਿਊਯਾਰਕ ਦੇ ਵਿੱਚ। ਉਹ ਮਾਣ ਕਰਦਾ ਹੈ, ਫੜਦਾ ਹੈ, ਕੌਣ ਲੱਤੀ ਲੱਗਦਾ ਹੈ, ਕੌਣ ਪੱਟੀ ਲੱਗਦਾ ਹੈ। ਲਈ ਵਧਿਆ ਹੋਇਆ ਹੈ, ਵਿੱਕੀ ਭੂੰਡ ਦਾ ਤਰਾਸਿਆ ਹੋਇਆ ਕਲਾਨੌਰ। ਔਰ ਸਾਡੇ ਜਿੰਨੇ ਵੀ ਸਤਿਕਾਰਯੋਗ ਵੀਰ ਹੈ, ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਲੈ ਵੀ ਸਾਹਮਣੇ ਯੋਰ ਆ, ਲੈ ਵੀ ਪਾ ਆ ਰੇਡ ਨੌਜਵਾਨਾ। ਹਰਮਨ ਤਿਆਰ ਬਰ ਤਿਆਰ ਜੇ ਮੇਰੇ ਵੀਰੋ। ਇਹ ਹਰਮਨ ਹੈ, ਪਤੀਸਾ ਇੱਕ ਕੰਨੀ ਦੇ ਉੱਤੇ ਹੈ, ਨਾਲ ਕੰਤ ਹੈ।
ਤੌਰ ਤੇ ਧੰਨਵਾਦ ਕਰਾਂਗੇ। ਰੇਡ ਸੱਬੇ ਦੀ ਪਈ ਹੋਈ ਹੈ, ਚਾਰ ਗੱਭਰੂ ਤਿਆਰ ਬਰ ਤਿਆਰ ਹੈ। ਸਾਡੇ ਸੇਖਵਾਂ ਪੈਲਸ ਵਾਲੇ ਭਰਾ ਆਓ ਪਹੁੰਚੇ ਹੋਏ ਨੇ ਸਰਦਾਰ ਔਰ ਸੇਖਵਾਂ ਪੈਲਸ ਵਾਲਿਆਂ ਦਾ ਵੀ ਨਾਂ ਚੱਲਦਾ ਹੈ, ਪਰ ਦੂਜੇ ਪਾਸੇ ਕਰਦਾ ਹੋਇਆ ਅਰਮਾਨੇ ਚੱਕੀਏ ਵਿੱਕੀ ਭੂੰਡ ਦਾ ਜ਼ਿਕਰ ਪੰਜਾਬ ਦੇ ਟਾਪ ਦੇ ਕੱਪਾਂ 'ਚ ਹੁੰਦਾ ਹੈ। ਵੀ ਲੱਤਾਂ ਦੇ ਵਿੱਚ ਵੜ ਜਾਵੇ, ਫਿਰ ਉਸ ਵੇਲੇ ਬਣੀ ਸੈਂਟਰ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਜ਼ੋਰ ਮਸਾਣਿਆਂ ਵਾਲੇ ਮੰਨੂ ਦੀਆਂ ਯਾਦਾਂ ਨੇ। ਭਜਰਾਜ ਵਾਲੇ ਸਿੰਦੇ ਦੀ ਟੀਮ ਦੇ ਚਾਰ ਜਾਫੀ ਮੇਰੇ ਵੀਰੋ ਆ ਖੇਡ ਮੈਦਾਨ ਦੇ ਵਿੱਚ। ਨਿੱਕੂ ਹੁੰਦਲ ਆਸਟ੍ਰੇਲੀਆ, ਮਾਣ ਮਾਣ ਹੈ। ਜਿਹੜਾ ਬੰਦਾ ਆਪਣੇ ਸਰੀਰ ਨੂੰ ਫਿੱਟ ਨਹੀਂ ਨਾ ਰੱਖਦਾ, ਉਸ ਬੰਦੇ ਨੂੰ 3700 ਬਿਮਾਰੀ ਹੈ। ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਖਤਮ ਆ ਮੇਰੇ ਵੀਰੋ। ਆ ਚਵਿੰਡੇ ਵਾਲਾ ਸੱਬਾ ਕਬੱਡੀ ਕਬੱਡੀ ਕਰਦਾ ਹੋਇਆ, ਕਿਉਂਕਿ ਮਾਪੇ ਜਨਮ ਦਿੰਦੇ ਆ, ਕਰਮ ਰੱਬ ਦਿੰਦਾ ਹੈ। ਉੱਥੇ ਗੁਰੂ ਦਾ ਤੀਜਾ ਸਥਾਨ ਬਣਦਾ ਹੈ। ਸਾਡੇ ਜਗਦੇਵ ਸਿੰਘ ਜੀ ਜੱਗਾ ਸ਼ਿਕਾਰ ਮਾਸੀਆਂ ਕਬੱਡੀ ਦਾ ਪਲੇਅਰ। ਲੈ ਜਾ ਖਿੱਚ ਕੇ ਲੈ ਜਾ। ਵੱਡਾ ਪਿਆਰ ਸਤਿਕਾਰ ਜਿਹੜਾ ਆਪਣੇ ਸ਼ੁਭ ਹੱਥਾਂ ਦੇ ਨਾਲ, ਪਵਿੱਤਰ ਹੱਥਾਂ ਦੇ ਨਾਲ ਇਸ ਬੱਚੇ ਨੂੰ ਦਿੱਤਾ ਗਿਆ ਹੈ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਇਹ ਬੱਚੇ ਨੇ ਮਿਹਨਤ ਕੀਤੀ ਹੈ। SGPC ਦੇ ਜਿੰਨੇ ਵੀ ਵਲੰਟੀਅਰ ਭਰਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਡੇਰਾ ਬਾਬਾ ਨਾਨਕ ਔਰ ਸਰਦਾਰ ਸੁਖਜਿੰਦਰ ਸਿੰਘ ਜੀ
ਵੱਲੋਂ ਇਹ ਕੰਤੇ ਨੂੰ ਮਾਣ ਹੈ ਕਿ ਕੰਤਾ ਜਿੰਨੇ ਵੀ ਜੱਫੇ ਅੱਜ ਦੇ ਇਸ ਮੈਚ ਦੇ ਵਿੱਚ ਲਾਵੇਗਾ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਦੇ ਸਮੁੱਚੇ ਵੀਰਾਂ ਵੱਲੋਂ ਵੱਡੇ ਮਾਣ ਜਿਹੜੇ ਨੇ ਉਹ ਕੰਤੇ ਦੇ ਕੀਤੇ ਜਾਣਗੇ। ਕੰਤਾ ਜਿੰਨੇ ਵੀ ਜੱਫੇ ਅੱਜ ਦੇ ਇਸ ਮੈਚ ਦੇ ਵਿੱਚ ਲਾਵੇਗਾ, ਗੋਪੀ ਧਰਮਕੋਟ, ਸੁੱਖ ਕਲਾਨੌਰ, ਮਨਜੀਤ ਸਿੰਘ ਲਾਲੇ ਨੰਗਲ, ਹਰਜਿੰਦਰ ਸਿੰਘ ਲਾਲੇ ਨੰਗਲ, ਸੁਖਰਾਜ ਸਿੰਘ, ਗੋਪੀ ਸਿੰਘ ਅਤੇ ਜਿੰਨੇ ਵੀ ਵੀਰ ਨੇ, ਇਹਨਾਂ ਸਾਰਿਆਂ ਵੱਲੋਂ ਵੱਡੇ ਮਾਣ ਜਿਹੜੇ ਨੇ ਉਹ ਕੰਤੇ ਦੇ ਕੀਤੇ ਜਾਣੇ ਨੇ। ਕੰਤਾ ਜਿੰਨੇ ਵੀ ਜੱਫੇ ਲਾਏ, ਇਹ ਸਾਰੇ ਵੀਰਾਂ ਵੱਲੋਂ ਬੜਾ ਵੱਡਾ ਮਾਣ ਹੈ।
ਝੰਡਿਆਂ ਤੋਂ ਦੂਰ ਆ ਜਾਓ ਹੁਣ ਚੈਨਾ ਦੇ ਵਿੱਚ। ਤੇ ਸ਼ਿਕਾਰ ਮਾਸੀਆਂ ਵਾਲੇ ਨੂੰ ਅੱਜ ਦਿੱਤਾ ਜਾਵੇਗਾ। ਤਾੜੀਆਂ ਮਾਰ ਦਿਓ ਜ਼ੋਰਦਾਰ। ਦੇਸੀ ਘਿਓ ਦਾ ਤੇਲ, ਮਾਣ ਵਾਲੀ ਗੱਲ ਹੈ ਅੱਜ ਵੀ।
ਇਹ ਸਾਰੇ ਵੀਰਾਂ ਵੱਲੋਂ ਬੜਾ ਵੱਡਾ ਮਾਣ ਹੈ, ਕਿਉਂਕਿ ਸਾਡੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨੇ ਅੱਜ ਦਾ ਇਹ ਕੱਪ ਜਿਹੜਾ ਹੈ ਗੁਰੂ ਘਰ ਨੂੰ ਸਮਰਪਿਤ, ਅੱਜ ਪਹਿਲਾ ਕਬੱਡੀ ਕੱਪ ਸੀ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਭੇਟਾ ਕਰਨਾ। ਧੰਨਵਾਦ।
ਸ੍ਰੀ ਅਕਾਲ।
ਕਰਨਾ ਹੈ। ਆਓ ਜੈਕਾਰੇ ਦੇ ਰੂਪ ਦੇ ਵਿੱਚ ਸਾਰੇ ਅਸੀਂ ਹਾਜ਼ਰੀ ਲਵਾਈਏ। ਬੋਲੇ।
ਤੁਸੀਂ ਵੀਰੇ ਇਹਨੂੰ ਆਜੋ ਲੈ ਕੇ ਕੱਪ।
ਟੀਮ ਜਿਹੜਾ ਉਹ ਕੰਤੇ ਸਰਕਾਰ ਮਾਸੀਆਂ ਵਾਲੇ ਨੂੰ ਅੱਜ ਦਿੱਤਾ ਜਾਵੇਗਾ।
ਜੀ, ਜਿਹੜਾ ਅੱਜ ਕਬੱਡੀ ਕੱਪ ਹੋਇਆ ਹੈ ਡੇਰਾ ਬਾਬਾ ਨਾਨਕ ਜੀ, ਉਸ ਬਾਰੇ।
ਸਭ ਤੋਂ ਪਹਿਲਾਂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਵਿਸਾਖੀ ਦੇ ਇਸ ਦਿਨ ਦੇ ਉੱਤੇ ਬਹੁਤ ਹੀ ਸ਼ਲਾਘਾਯੋਗ ਕਦਮ ਸ਼੍ਰੋਮਣੀ ਕਮੇਟੀ ਨੇ ਕੀਤਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਰਾਹਤ ਕਰਾਉਣ ਵਾਸਤੇ ਕਬੱਡੀ ਕੱਪ ਇਸ ਵਾਰ ਸ਼ੁਰੂ ਕੀਤਾ ਹੈ। ਪਹਿਲੇ ਸਾਲ ਇਹ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਕਈ ਉਣਤਾਈਆਂ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਵੇਖੀਆਂ ਜਾਣਗੀਆਂ, ਲੇਕਿਨ ਸ਼੍ਰੋਮਣੀ ਕਮੇਟੀ ਦੀ ਸ਼ਲਾਘਾ ਬਣਦੀ ਹੈ ਕਿ ਬਹੁਤ ਵਧੀਆ ਉਪਰਾਲਾ ਉਹਨਾਂ ਨੇ ਕੀਤਾ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ।
ਸਰ, ਕਿੰਨੀਆਂ ਟੀਮਾਂ ਨੇ ਹਿੱਸਾ ਲਿਆ ਤੇ ਕਿਹੜੀ ਟੀਮ ਵਿਜੇਤਾ ਰਹੀ ਹੈ?
ਟੀਮਾਂ ਇਹ ਬਾਬਾ ਬੁੱਢਾ ਸਾਹਿਬ ਵਿਜੇਤਾ ਰਹੀ ਜੀ ਟੀਮ, ਤੇ ਟੀਮਾਂ ਇਹਦੇ ਵਿੱਚ ਚਾਰ ਸੀਗੀਆਂ ਆਈਆਂ। ਅਗਲੀ ਵਾਰ ਕਿਉਂਕਿ ਹੁਣ ਨਵਾਂ ਸੀਗਾ, ਅਗਲੀ ਵਾਰ ਇਹਦੇ ਵਿੱਚ ਹੋਰ ਵੱਧ ਟੀਮਾਂ, ਕਿਉਂਕਿ ਅਸੀਂ ਕਿਹਾ ਕਿ ਇਹ ਸਿਰਫ ਇੱਕ ਰਿਹਰਸਲ ਸੀਗੀ, ਪਹਿਲਾ ਸਾਲ ਸੀਗਾ। ਅਗਲੇ ਸਾਲਾਂ ਦੇ ਵਿੱਚ ਇਹਦੇ ਵਿੱਚ ਤਬਦੀਲੀ ਲਿਆ ਕੇ ਤੇ ਹਰ ਸਾਲ ਇਹ ਵਿਸਾਖੀ ਦੇ ਉੱਤੇ ਜਾਂ 13 ਜਾਂ 14 ਤਰੀਕ ਨੂੰ ਅਸੀਂ ਇਹ ਕੱਪ ਕਰਾਇਆ ਕਰਾਂਗੇ।